Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਹੇਠ ਵਿੱਚ ਹੜ੍ਹ ਪੀੜਤਾਂ ਲਈ ਤੂੜੀ ਦੀਆਂ ਟਰਾਲੀਆਂ ਰਵਾਨਾ ਕੀਤੀਆਂ ਗਈਆਂ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਇਹ ਟਰਾਲੀਆਂ ਜਿਹੜੀਆਂ ਫਾਜ਼ਿਲਕਾ ਦੇ ਇਲਾਕੇ ਵਿੱਚ ਭੇਜੀਆਂ ਗਈਆਂ, ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz। ਹਾਂਜੀ ਬਾਈ ਜੀ, ਕੀ ਨਾਂ ਹੈ?
ਮਾਨਸਾ ਤੇ ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਜੋ ਪੰਜਾਬ ਦੀਆਂ ਵੱਖੋ ਵੱਖਰੀਆਂ ਜਨਤਕ, ਜਮਹੂਰੀ, ਸੱਭਿਆਚਾਰਕ ਕਾਮਿਆਂ ਦੀਆਂ ਜਥੇਬੰਦੀਆਂ ਵੱਲੋਂ ਮਿਲ ਕੇ ਇੱਕ ਹੜ੍ਹ ਪੀੜਤ ਲੋਕਾਂ ਦੀ ਸਹਾਇਤਾ ਵਾਸਤੇ ਅਹ, ਕਮੇਟੀ ਬਣਾਈ ਆ, ਉਹਦੇ ਵੱਲੋਂ ਅਸੀਂ ਪਹਿਲਾਂ ਤਿੰਨ ਖੇਪਾਂ ਨੇ ਜਿਹੜੀਆਂ, ਦੋ ਕਣਕ ਦੇ ਗੇੜੇ ਲਾ ਚੁੱਕੇ ਆ, ਇੱਕ ਜਿਹੜੇ ਉਹਨਾਂ ਨੇ ਲੋੜਵੰਦ ਬਿਸਤਰੇ ਆ, ਕੱਪੜੇ ਆ, ਉਹ ਭੇਜੇ ਆ। ਚੌਥੀ ਖੇਪ ਆ ਜਿਹੜੀ ਅੱਜ ਅਸੀਂ ਮਾਨਸਾ ਜ਼ਿਲ੍ਹਾ ਤੇ ਬਠਿੰਡਾ ਜ਼ਿਲ੍ਹੇ ਦੇ ਵੱਲੋਂ ਅਹ, ਜਿਹੜੀ ਤੂੜੀ ਆ ਪਸ਼ੂਆਂ ਚਾਰਾਂ ਵਾਸਤੇ ਉਹ ਭੇਜੀ ਹੈਗੀ ਆ। ਅੱਜ ਅਸੀਂ ਇਸ ਇਹਦੇ ਵਿੱਚ ਕਰੀਬ ਡੇਢ ਸੌ ਟਰਾਲੀ ਹੈ ਜਿਹੜੀ ਉਹ ਤੂੜੀ ਲੈ ਕੇ ਜਾ ਰਹੇ ਨੇ ਫਾ- ਫਾਜ਼ਿਲਕਾ, ਤੇ ਉਹ ਸਾਰੀ ਲੋ- ਲੋੜਵੰਦ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੰਡੀ ਜਾਊਗੀ। ਜਥੇਬੰਦੀਆਂ ਨੇ ਇਹ ਫੈਸਲਾ ਪਹਿਲੇ ਹੀ ਕੀਤਾ ਸੀ ਕਿ ਜਿਹੜੇ ਉੱਥੇ ਦੇ ਮਜ਼ਦੂਰ ਨੇ, ਗਰੀਬ ਕਿਸਾਨ ਨੇ, ਬੇਜ਼ਮੀਨੇ ਕਿਸਾਨ ਨੇ, ਥੋੜ੍ਹ ਜ਼ਮੀਨੇ ਕਿਸਾਨ ਨੇ, ਅਸੀਂ ਪਹਿਲ ਦੇ ਆਧਾਰ ਦੇ ਉੱਤੇ ਉਹਨਾਂ ਲੋਕਾਂ ਕੋਲ ਕਣਕ ਦੇ ਕੇ ਆਏ ਆ, ਉਹਨਾਂ ਨੂੰ ਅਸੀਂ ਕੱਪੜਾ ਲੀੜਾ ਦੇ ਕੇ ਆਏ ਆ। ਹੁਣ ਅਸੀਂ ਪਸ਼ੂਆਂ ਵਾਸਤੇ ਚਾਰੇ ਦੀ ਜਿਹੜੀਆਂ ਖੇਪਾਂ ਨੇ ਉਹ ਭੇਜਣੀਆਂ ਸ਼ੁਰੂ ਕੀਤੀਆਂ ਨੇ। ਅੱਜ ਜਦੋਂ ਇੱਥੇ ਬਠਿੰਡੇ ਦੇ ਉੱਤੋਂ ਇਹ ਤੂੜੀ ਵਾਲੇ ਭੋਂਗਾਂ ਦਾ ਕਾਫਲਾ ਚੱਲਿਆ ਹੈਗਾ, ਉਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੇ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ, ਸ਼ਿੰਗਾਰਾ ਸਿੰਘ ਜੀ ਮਾਨ, ਅਹ ਗੋਪਾਲ ਸਿੰਘ ਪਾਲਾ ਜੇਠੂਕੇ, ਜਗਜੀਤ ਸਿੰਘ ਜੀ ਝੁੰਮਾ ਤੇ ਹੋਰ ਜਿਹੜੇ ਆਗੂ ਸੀ, ਉਹਨਾਂ ਨੇ ਅੱਜ ਇੱਥੋਂ ਇਹ ਕਾਫਲੇ ਨੂੰ ਜਿਹੜਾ ਰਵਾਨਾ ਕੀਤਾ ਹੈਗਾ।